ਯੂਏਈ ਵਿੱਚ ਦੋ ਹਜ਼ਾਰ ਵੀਹ ਤੱਕ ਮੌਤ ਦੀ ਸਜ਼ਾ ਪੱਥਰ ਮਾਰ ਕੇ ਦਿੱਤੀ ਜਾਂਦੀ ਸੀ ਤੇ ਫਿਰ ਬਾਹਰੀ ਕੰਟਰੀਆਂ ਦੇ ਲੋਕਾਂ ਦਾ ਹਜੂਮ ਇੱਥੇ ਵਧਦਾ ਗਿਆ ਤਾਂ ਸਜ਼ਾ ਦਾ ਤਰੀਕਾ ਵੀ ਬਦਲਿਆ ਤੇ ਹੁਣ ਇੱਥੇ ਸਿੱਧੀ ਗੋਲੀ ਮਾਰ ਕੇ ਮੌਤ ਦੀ ਸਜ਼ਾ ਦਿੱਤੀ ਜਾਂਦੀ ਆ। ਤੇ ਹੁਣ ਇੱਕ ਬਹੁਤ ਹੀ ਅਫਸੋਸਨਾਕ ਖਬਰ ਯੂਏਈ ਤੋਂ ਆ ਰਹੀ ਹੈ। ਭਾਰਤ ਦੇ ਯੂਪੀ ਦੀ ਤੇਈ ਸਾਲਾ ਲੜਕੀ ਜਿਸ ਦਾ ਨਾਮ ਆ ਸ਼ਹਿਜ਼ਾਦੀ, ਉਸ ਨੂੰ ਅਗਲੇ ਪੰਦਰਾਂ ਕੁ ਦਿਨ ਬਾਅਦ ਕਦੋਂ ਵੀ ਮੌਤ ਦੀ ਸਜ਼ਾ ਦਿੱਤੀ ਜਾ ਸਕਦੀ ਹੈ, ਜਦੋਂ ਕਿ ਸ਼ਾਇਦ ਉਹ ਬੇਗੁਨਾਹ, ਪਰ ਅਸੀਂ ਉਸ ਨੂੰ ਬੇਗੁਨਾਹ ਕਹਿ ਕਿਉਂ ਰਹੇ ਹਾਂ, ਜਦੋਂ ਕਿ ਯੂਨਾਈਟਿਡ ਸਟੇਟਸ ਆਫ ਅਮੀਰਾਤ ਦੀਆਂ ਦੋ ਦੋ ਅਦਾਲਤਾਂ ਨੇ ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ। ਉਸ ਦੀ ਮੌਤ ਦੇ ਵਿਚਕਾਰ ਸਿਰਫ ਪੰਦਰਾਂ ਦਿਨ ਨੇ ਤੇ ਉਸ ਤੋਂ ਬਾਅਦ ਜਾਣੀ ਇੱਕੀ ਬਾਈ ਸਤੰਬਰ ਨੂੰ ਕਦੋਂ ਵੀ ਉਸ ਨੂੰ ਮੌਤ ਦੀ ਸਜ਼ਾ ਦਿੱਤੀ ਜਾ ਸਕਦੀ ਆ। ਸ਼ਹਿਜ਼ਾਦੀ ਉੱਤਰ ਪ੍ਰਦੇਸ਼ ਦੇ ਬਾਂਗਲਾ ਜ਼ਿਲ੍ਹੇ 'ਚ ਰਹਿੰਦੀ ਸੀ। ਉਸ ਦੇ ਪਿਤਾ ਦਾ ਨਾਮ ਸ਼ਬੀਰ ਖਾਨ ਤੇ ਮਾਂ ਨਾਜਰਾ ਬੇਗਮ। ਜਦੋਂ ਉਹ ਅੱਠ ਸਾਲ ਦੀ ਸੀ ਤਾਂ ਘਰ 'ਚ ਇੱਕ ਬਰਤਨ ਅੰਦਰ ਖਾਣਾ ਪੱਕ ਰਿਹਾ ਸੀ ਤੇ ਅਚਾਨਕ ਬਰਤਨ ਦਾ ਬੈਲੈਂਸ ਵਿਗੜਿਆ ਤੇ ਉਹ ਉਬਲਦਾ ਹੋਇਆ ਖਾਣਾ ਛੋਟੀ ਜਿਹੀ ਸ਼ਹਿਜ਼ਾਦੀ ਦੇ ਫੇਸ ਤੇ ਡਿੱਗ ਗਿਆ ਸੀ। ਫਿਰ ਉਹ ਵੱਡੀ ਹੋਈ ਤਾਂ ਉਹ ਪਿੰਡ ਦੇ ਇੱਕ ਐਨਜੀਓ ਦੇ ਨਾਲ ਜੁੜੀ ਤੇ ਗਰੀਬਾਂ ਦੀ ਮਦਦ ਕਰਨ ਲੱਗੀ ਤੇ ਨਾਲ ਨਾਲ ਪੜ੍ਹਦੀ ਵੀ ਰਹੀ। ਹੁਣ ਉਸ ਦੀ ਉਮਰ ਵਿਆਹ ਦੀ ਸੀ, ਪਰ ਬਚਪਨ ਦੇ ਉਸ ਹਾਦਸੇ ਕਾਰਨ ਚਿਹਰੇ ਤੇ ਬਣੇ ਨਿਸ਼ਾਨ ਰਿਸ਼ਤੇ ਆਉਣ 'ਚ ਰੁਕਾਵਟ ਪੈਦਾ ਕਰ ਰਹੇ ਸੀ। ਸ਼ਹਿਜ਼ਾਦੀ ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਸੀ ਤੇ ਉਸਨੇ ਕਦੇ ਵੀ ਆਪਦਾ ਚਿਹਰਾ ਸੋਸ਼ਲ ਮੀਡੀਆ ਤੇ ਛੁਪਾਇਆ ਨਹੀਂ ਸੀ। ਤੇ ਫੇਸਬੁੱਕ ਉੱਪਰ ਹੀ ਸ਼ਹਿਜ਼ਾਦੀ ਦੀ ਮੁਲਾਕਾਤ ਇੱਕ ਉਜ਼ੈਰ ਨਾਂ ਦੇ ਲੜਕੇ ਨਾਲ ਹੋਈ। ਉਹ ਉਸ ਦਾ ਚੰਗਾ ਦੋਸਤ ਬਣਿਆ, ਫਿਰ ਸ਼ਾਇਦ ਦੋਨੇ ਇੱਕ ਦੂਸਰੇ ਨੂੰ ਪਿਆਰ ਵੀ ਕਰਨ ਲੱਗ ਗਏ ਸੀ। ਇਸੇ ਦੌਰਾਨ ਉਜ਼ੈਰ ਨੇ ਸ਼ਹਿਜ਼ਾਦੀ ਨੂੰ ਕਿਹਾ ਕਿ Abudhabi 'ਚ ਮੇਰੀ ਭੂਆ ਤੇ ਫੁੱਫੜ ਰਹਿੰਦੇ ਨੇ, ਮੇਰੀ ਭੂਆ ਉੱਥੋਂ ਦੇ ਇੱਕ ਨਾਮੀ ਕਾਲਜ ਵਿੱਚ ਪ੍ਰੋਫੈਸਰ ਆ, ਤੂੰ ਉੱਥੇ ਉਹਨਾਂ ਦੀ ਥੋੜ੍ਹੀ ਬਹੁਤ ਮਦਦ ਘਰ ਦੇ ਕੰਮ 'ਚ ਕਰਵਾ ਦਿਆ ਕਰੀਂ ਤੇ ਉਹ ਤੈਨੂੰ ਕੁਝ ਪੈਸੇ ਦੇ ਦਿਆ ਕਰਨਗੇ, ਮੈਂ ਵੀ ਮਦਦ ਕਰੂੰ ਤੇ ਕੁਝ ਭੂਆ ਤੇ ਫੁੱਫੜ ਵੀ ਮਦਦ ਕਰ ਦੇਣਗੇ ਤੇ ਅਸੀਂ ਤੇਰੇ ਚਿਹਰੇ ਦੀ ਸਰਜਰੀ ਕਰਵਾ ਲਾਂਗੇ। ਸ਼ਹਿਜ਼ਾਦੀ ਹੁਣ ਤੱਕ ਉਜ਼ੈਰ ਦੀਆਂ ਗੱਲਾਂ 'ਚ ਆ ਚੁੱਕੀ ਸੀ। ਫਿਰ ਉਸਨੇ ਆਪਣੀ ਸੋਨੇ ਦੀ ਚੇਨ, ਨੱਬੇ ਹਜ਼ਾਰ ਰੁਪਏ ਤੇ ਆਪਦੇ ਸਾਰੇ ਡਾਕੂਮੈਂਟ ਉਜ਼ੈਰ ਦੇ ਹਵਾਲੇ ਕਰਤੇ। ਉਜ਼ੈਰ ਨੇ ਉਸਦਾ ਟੂਰਿਸਟ ਵੀਜ਼ਾ ਲਵਾਤਾ ਯੂਏਈ ਦਾ। ਉਹ ਉੱਥੋਂ ਸਿੱਧੀ Abudhabi ਪਹੁੰਚੀ ਤੇ ਉੱਥੇ ਉਜ਼ੈਰ ਦੀ ਭੂਆ ਤੇ ਹੋਰ ਘਰ ਵਾਲਿਆਂ ਕੋਲ ਰਹਿੰਦੀ ਹੈ। ਉਹਨਾਂ ਨਾਲ ਥੋੜਾ ਬਹੁਤਾ ਘਰ ਦਾ ਕੰਮ ਵੀ ਕਰਵਾ ਦਿੰਦੀ ਹੈ ਤੇ ਨਾਲ ਹੀ ਛੋਟੀ ਮੋਟੀ ਜੌਬ ਵੀ ਕਰਨਾ ਸ਼ੁਰੂ ਕਰ ਦਿੰਦੀ ਹੈ। ਇਸੇ ਦੌਰਾਨ ਗਿਆਰਾਂ ਮਹੀਨੇ ਦਾ ਸਮਾਂ ਬੀਤਿਆ, ਉਸ ਨੂੰ ਉੱਥੇ ਹੀ ਜੌਬ ਕਾਰਡ ਵੀ ਮਿਲ ਚੁੱਕਿਆ ਸੀ। ਜਨਵਰੀ ਦੋ ਹਜ਼ਾਰ ਬਾਈ ਚ ਉਹ ਗਈ ਸੀ ਤੇ ਛੇ ਦਸੰਬਰ ਦੋ ਹਜ਼ਾਰ ਬਾਈ ਜਿਸ ਘਰ ਦੇ ਵਿੱਚ ਉਹ ਗਈ ਸੀ ਉੱਥੇ ਇੱਕ ਲੜਕੇ ਦਾ ਜਨਮ ਹੁੰਦਾ। ਜਦੋਂ ਇਹ ਬੱਚਾ ਚਾਰ ਮਹੀਨੇ ਦਾ ਸੀ ਤਾਂ ਉਸ ਸਮੇਂ ਇਸ ਦੇ ਬੱਚਿਆਂ ਵਾਲੇ ਇੰਜੈਕਸ਼ਨ ਵਗੈਰਾ ਵੀ ਲੱਗ ਰਹੇ ਸੀ। ਤਾਂ ਚਾਰ ਮਹੀਨੇ ਦਾ ਸੀ ਜਦੋਂ ਉਸਦੇ ਇੱਕ ਹਸਪੀਟਲ ਦੇ ਵਿੱਚ ਉਸਦੇ ਇੰਜੈਕਸ਼ਨ ਲੱਗਿਆ ਤੇ ਦੋ ਦਿਨਾਂ ਬਾਅਦ ਉਸਦੀ ਤਬੀਅਤ ਵਿਗੜਨ ਲੱਗੀ ਤੇ ਕੁਝ ਦਿਨ 'ਚ ਹੀ ਉਸਦੀ ਮੌਤ ਹੋ ਗਈ। ਉਸ ਬੱਚੇ ਦੀ ਮੌਤ ਨੂੰ ਇਕਵੰਜਾ ਦਿਨ ਦਾ ਸਮਾਂ ਹੋ ਚੁੱਕਿਆ ਸੀ। ਤਾਂ ਸ਼ਹਿਜ਼ਾਦੀ ਜਿਸ ਘਰ 'ਚ ਰਹਿ ਰਹੀ ਸੀ ਉਸਨੇ ਉਹਨਾਂ ਨੂੰ ਇਹ ਕਹਿਣਾ ਸ਼ੁਰੂ ਕੀਤਾ ਕਿ ਹੁਣ ਉਹ ਫੁੱਲ ਟਾਈਮ ਜੌਬ ਕਰਨਾ ਚਾਹੁੰਦੀ ਆ। ਇਹ ਗੱਲ ਜ਼ੁਬੈਰ ਦੇ ਭੂਆ ਤੇ ਫੁੱਫੜ ਨੂੰ ਪਸੰਦ ਨਹੀਂ ਆਈ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਜੇ ਫੁੱਲ ਟਾਈਮ ਜੌਬ ਕਰੂਗੀ ਤਾਂ ਘਰ ਦਾ ਕੰਮ ਕੌਣ ਕਰੂ? ਇਸ ਤੋਂ ਇਲਾਵਾ ਉਸਦੇ ਪਾਸਪੋਰਟ ਵਗੈਰਾ ਵੀ ਉਹਨਾਂ ਦੇ ਕੋਲ ਹੀ ਸੀ, ਜਿਸ ਵਜ੍ਹਾ ਦੇ ਕਾਰਨ ਉਹ ਕਿਤੇ ਜਾ ਵੀ ਨਹੀਂ ਸੀ ਸਕਦੀ। ਕੁਝ ਦਿਨ ਬਾਅਦ ਹੀ ਉਜੈਰ ਦੇ ਭੂਆ ਤੇ ਫੁੱਫੜ ਨੇ ਸ਼ਹਿਜ਼ਾਦੀ ਉੱਤੇ ਆਪਣੇ ਦੋ ਮਹੀਨੇ ਪਹਿਲਾਂ ਮਰੇ ਹੋਏ ਬੱਚੇ ਦਾ ਇਲਜ਼ਾਮ ਲਗਾਉਣਾ ਸ਼ੁਰੂ ਕਰ ਦਿੱਤਾ, ਇਹ ਕਹਿ ਕੇ ਕਿ ਤੂੰ ਉਸ ਦਾ ਗਲਾ ਘੁੱਟ ਕੇ ਉਸ ਨੂੰ ਮਾਰਿਆ, ਜਦੋਂ ਕਿ ਬਕਾਇਦਾ ਉਹਨਾਂ ਦੀ ਹਸਪੀਟਲ ਸਟਾਫ ਨਾਲ ਲੜਾਈ ਵੀ ਹੋਈ ਸੀ ਕਿ ਉਹਨਾਂ ਦੇ ਗਲਤ ਇੰਜੈਕਸ਼ਨ ਦੀ ਵਜ੍ਹਾ ਦੇ ਕਾਰਨ ਉਹਨਾਂ ਦੇ ਬੇਟੇ ਦੀ ਜਾਨ ਚਲੀ ਗਈ ਆ। ਇਸ ਤੋਂ ਇਲਾਵਾ ਉਸ ਦੀ ਮੌਤ ਵੀ ਹਸਪੀਟਲ 'ਚ ਹੋਈ ਸੀ ਤੇ ਨਾਲ ਹੀ ਜਦੋਂ ਉਹ ਹਸਪੀਟਲ ਸਟਾਫ ਦੇ ਨਾਲ ਝਗੜ ਰਹੇ ਸੀ ਤਾਂ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜੇਕਰ ਤੁਹਾਨੂੰ ਸ਼ੱਕ ਆ ਕਿ ਸਾਡੀ ਵਜ੍ਹਾ ਦੇ ਕਾਰਨ ਉਸ ਦੀ ਮੌਤ ਹੋਈ ਆ ਤਾਂ ਤੁਸੀਂ ਇਸ ਦਾ ਪੋਸਟਮਾਰਟਮ ਕਰਵਾਓ, ਸਭ ਕੁਝ ਸਾਹਮਣੇ ਆ ਜਾਊਗਾ। ਪਰ ਉਹਨਾਂ ਨੇ ਪੋਸਟਮਾਰਟਮ ਕਰਵਾਉਣ ਤੋਂ ਸਾਫ਼ ਇਨਕਾਰ ਕਰ ਦਿੱਤਾ ਸੀ। ਇਸੇ ਤੋਂ ਬਾਅਦ ਉਹ ਸ਼ਹਿਜ਼ਾਦੀ ਨੂੰ ਮਾਰਦੇ ਨੇ, ਕੁੱਟਦੇ ਨੇ, ਉਸਦੇ ਪੂਰੇ ਕੱਪੜੇ ਉਤਾਰ ਕੇ ਉਸਦੀ ਵੀਡੀਓ ਬਣਾਉਂਦੇ ਨੇ ਤੇ ਟੌਰਚਰ ਦੇ ਨਾਲ ਨਾਲ ਬਲੈਕਮੇਲ ਵੀ ਕਰਦੇ ਨੇ ਕਿ ਜੇਕਰ ਤੂੰ ਮੋਬਾਈਲ ਦੀ ਇੱਕ ਵੀਡੀਓ 'ਚ ਇਹ ਐਕਸੈਪਟ ਕਰ ਲਏ ਕਿ ਤੂੰ ਸਾਡੇ ਬੱਚੇ ਨੂੰ ਮਾਰਤਾ, ਅਸੀਂ ਤੇਰੀ ਇਹ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਵੀ ਪਾਵਾਂਗੇ ਤੇ ਨਾਲ ਹੀ ਤੇਰੇ ਘਰ ਵਾਲਿਆਂ ਨੂੰ, ਫਿਰ ਸ਼ਰਮ ਨਾਲ ਨਾ ਤੂੰ ਜਿਉਂ ਪਾਉਣਾ ਤੇ ਨਾ ਹੀ ਤੇਰੇ ਘਰ ਵਾਲਿਆਂ ਨੇ। ਸ਼ਹਿਜ਼ਾਦੀ ਉਹਨਾਂ ਤੋਂ ਪਿੱਛਾ ਛੁਡਵਾਉਣ ਦੇ ਲਈ ਇੱਕ ਵੀਡੀਓ ਵਿੱਚ ਇਹ ਕਨਫੈਸ ਕਰ ਲੈਂਦੀ ਹੈ। ਫਿਰ ਉਹ ਉਸ ਨੂੰ ਕਹਿੰਦੇ ਨੇ ਕਿ ਠੀਕ ਆ, ਇਹ ਲੈ ਤੇਰਾ ਪਾਸਪੋਰਟ ਤੇ ਅਸੀਂ ਹੁਣ ਤੈਨੂੰ ਏਅਰਪੋਰਟ ਛੱਡ ਦਿੰਨੇ ਆ। ਉਸ ਨੂੰ ਗੱਡੀ 'ਚ ਬਿਠਾਉਂਦੇ ਨੇ ਤੇ ਏਅਰਪੋਰਟ ਦੀ ਥਾਂ ਪੁਲਿਸ ਸਟੇਸ਼ਨ ਲਿਜਾ ਕੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੰਦੇ ਨੇ ਤੇ ਕਹਿੰਦੇ ਨੇ ਕਿ ਇਸ ਨੇ ਸਾਡੇ ਛੋਟੇ ਜਿਹੇ ਬੇਟੇ ਨੂੰ ਮਾਰਿਆ, ਇਹ ਰਿਹਾ ਸਬੂਤ, ਤੇ ਪੁਲਿਸ ਉਸ ਨੂੰ ਅਰੈਸਟ ਕਰ ਲੈਂਦੀ ਹੈ। ਫਿਰ ਉਸ ਦਾ ਮਾਮਲਾ ਲੋਅਰ ਕੋਰਟ ਜਾਂਦਾ, ਪਰ ਉਹ ਵਕੀਲ ਕਰ ਨਹੀਂ ਸੀ ਸਕਦੀ ਕਿਉਂਕਿ ਬਹੁਤ ਜ਼ਿਆਦਾ ਮਹਿੰਗਾ ਸੀ, ਕਿਉਂਕਿ ਇੰਨੇ ਪੈਸਿਆਂ ਦਾ ਇੰਤਜ਼ਾਮ ਵੀ ਉਹ ਨਹੀਂ ਸੀ ਕਰ ਸਕਦੀ। ਇਸੇ ਦੇ ਚੱਲਦਿਆਂ ਸਿਰਫ ਇੱਕ ਵੀਡੀਓ ਦੇ ਚੱਲਦਿਆਂ ਜਿਸ 'ਚ ਉਹ ਕਨਫੈਸ ਕਰ ਰਹੀ ਸੀ ਕਿ ਮੈਂ ਇਹ ਕੀਤਾ ਤੇ ਉਹ ਵੀ ਨੰਗੀ ਹੋ ਕੇ, ਜਿਸ ਨੂੰ ਦੇਖ ਕੇ ਕੋਈ ਵੀ ਕਹਿ ਸਕਦਾ ਕਿ ਇਹ ਗਲਤ ਆ, ਕਿਉਂਕਿ ਕੋਈ ਵੀ ਆਪਣਾ ਅਪਰਾਧ ਨੰਗਾ ਹੋ ਕੇ ਕਿਉਂ ਐਕਸੈਪਟ ਕਰੂਗਾ। ਲੋਅਰ ਕੋਰਟ ਉਸ ਨੂੰ ਮੌਤ ਦੀ ਸਜ਼ਾ ਸੁਣਾ ਦਿੰਦੀ ਆ ਤਾਂ ਫਿਰ ਇਹ ਕੇਸ ਹਾਈਅਰ ਕੋਰਟ ਦੇ ਵਿੱਚ ਜਾਂਦਾ ਤੇ ਉੱਥੇ ਵੀ ਉਸ ਨੂੰ ਸੇਮ ਡਿਸੀਜਨ ਦਾ ਹੀ ਸਾਹਮਣਾ ਕਰਨਾ ਪੈਂਦਾ। ਇਸੇ ਦੌਰਾਨ ਪੂਰੇ ਤਿੰਨ ਮਹੀਨੇ ਗੁਜ਼ਰਦੇ ਨੇ ਤੇ ਫਿਰ ਜਾ ਕੇ ਘਰ ਵਾਲਿਆਂ ਨੂੰ ਉਸਦੇ ਦੁਆਰਾ ਦੱਸਿਆ ਜਾਂਦਾ ਕਿ ਇਸ ਤਰ੍ਹਾਂ ਨਾਲ ਉਹਦੇ ਨਾਲ ਇਹ ਹੋ ਰਿਹਾ, ਤੇ ਨਾਲ ਹੀ ਉਹਨਾਂ ਨੂੰ ਇਹ ਵੀ ਪਤਾ ਲੱਗ ਚੁੱਕਾ ਸੀ ਕਿ ਜਿਸ ਉਜ਼ੈਰ ਨਾਮ ਦੇ ਬੰਦੇ ਨੇ ਜਾਂ ਲੜਕੇ ਨੇ ਉਹਨਾਂ ਦੀ ਬੇਟੀ ਸ਼ਹਿਜ਼ਾਦੀ ਨੂੰ ਪਿਆਰ ਦੇ ਚੱਕਰ 'ਚ ਫਸਾ ਕੇ Abudhabi ਭੇਜਿਆ ਸੀ, ਉਸਨੇ ਇੱਕ ਤਰ੍ਹਾਂ ਮਾਨਵ ਤਸਕਰੀ ਵਾਲਾ ਕੰਮ ਕੀਤਾ ਸੀ ਤੇ ਉਸ ਨੂੰ ਆਪਣੇ ਭੂਆ ਫੁੱਫੜ ਕੋਲ Abudhabi ਇੱਕ ਗੁਲਾਮ ਦੀ ਤਰ੍ਹਾਂ ਵੇਚਿਆ ਸੀ ਤੇ ਉਸ ਨੇ ਉਹਨਾਂ ਤੋਂ ਡੇਢ ਲੱਖ ਰੁਪਏ ਵੀ ਲੈਤੇ ਸੀ। ਇਸੇ ਤੋਂ ਬਾਅਦ ਇੱਧਰ ਉਜ਼ੈਰ, ਉਸ ਦੀ ਭੂਆ ਤੇ ਫੁੱਫੜ ਸਭ ਦੇ ਖਿਲਾਫ ਪੁਲਿਸ ਕੰਪਲੇਨ ਵੀ ਦਰਜ ਕਰ ਲੈਂਦੀ ਹੈ। ਪਰ ਜਿੱਥੇ ਉਧਰ ਲੜਕੀ ਮੌਤ ਦੇ ਮੁਆਨੇ ਤੇ ਖੜੀ ਸੀ, ਉੱਥੇ ਹੀ ਇੱਧਰ ਪੁਲਿਸ ਦੇ ਦੁਆਰਾ ਕਿਸੇ ਤੋਂ ਪੁੱਛਗਿੱਛ ਤੱਕ ਨਹੀਂ ਕੀਤੀ ਜਾਂਦੀ ਤੇ ਉੱਧਰ ਸ਼ਹਿਜ਼ਾਦੀ ਦੀ ਮੌਤ ਦੀ ਤਰੀਕ ਤੈਅ ਕੀਤੀ ਗਈ ਸੀ ਤੇਈ ਮਈ ਦੋ ਹਜ਼ਾਰ ਤੇਈ ਦੀ, ਪਰ ਉਸ ਦੀ ਚੰਗੀ ਕਿਸਮਤ ਕਿ Abudhabi 'ਚ ਹੜ੍ਹ ਆ ਗਏ ਤੇ ਪੂਰਾ ਪ੍ਰਸ਼ਾਸਨ ਉੱਧਰ ਲੱਗ ਗਿਆ ਤੇ ਨਾਲ ਹੀ ਰਾਇਲ ਫੈਮਿਲੀ 'ਚ ਇੱਕ ਮੌਤ ਵੀ ਹੋ ਗਈ, ਜਿਸ ਦੇ ਚੱਲਦਿਆਂ ਉਸ ਦੀ ਮੌਤ ਦੀ ਸਜ਼ਾ ਕੁਝ ਸਮਾਂ ਪਿੱਛੇ ਕਰ ਦਿੱਤੀ ਜਾਂਦੀ ਆ। ਪਰ ਹੁਣ ਦੁਬਾਰਾ ਤੋਂ ਫਿਰ ਫਾਂਸੀ ਦੀ ਤਰੀਕ ਤੈਅ ਕਰ ਦਿੱਤੀ ਗਈ ਹੈ, ਵੀਹ ਸਤੰਬਰ ਤੋਂ ਬਾਅਦ ਕਦੋਂ ਵੀ ਉਸ ਨੂੰ ਫਾਂਸੀ ਦਿੱਤੀ ਜਾ ਸਕਦੀ ਹੈ। ਉਸ ਦੇ ਮਾਂ-ਬਾਪ, ਸਰਕਾਰ, ਸੋਸ਼ਲ ਮੀਡੀਆ, ਮੀਡੀਆ, ਮੰਤਰੀ ਸਭ ਦਾ ਦਰਵਾਜ਼ਾ ਖੜਕਾ ਰਹੇ ਨੇ ਤਾਂ ਕਿ ਉਹਨਾਂ ਦੀ ਬੇਟੀ ਨੂੰ ਬਚਾਇਆ ਜਾ ਸਕੇ। ਯੂ ਏ ਈ ਦੇ ਵਿੱਚ ਇੱਕ ਰੂਲ ਆ ਕਿ ਮੌਤ ਦੀ ਸਜ਼ਾ ਦਿੱਤੇ ਜਾਣ ਤੋਂ ਬਾਅਦ ਜਾਂ ਤਾਂ ਉੱਥੋਂ ਦੇ ਰੂਲਰ ਉਸ ਨੂੰ ਮਾਫ ਕਰ ਸਕਦੇ ਨੇ ਤੇ ਜਾਂ ਫਿਰ ਜਿਹੜੇ ਪਰਿਵਾਰ ਦਾ ਮੈਂਬਰ ਮਰਿਆ ਉਸ ਪਰਿਵਾਰ ਦੇ ਉਹ ਮੈਂਬਰ ਹੀ ਉਸ ਨੂੰ ਮਾਫ ਕਰ ਦੇਣ ਤਾਂ ਉਹ ਛੁੱਟ ਸਕਦਾ। ਤੇ ਅੱਗੇ ਹੁਣ ਕੀ ਬਣਦਾ, ਕਿਉਂਕਿ ਸਿਰਫ ਪੰਦਰਾਂ ਸੋਲਾਂ ਦਿਨਾਂ ਬਾਅਦ ਉਸ ਨੂੰ ਮੌਤ ਦੀ ਸਜ਼ਾ ਦੇ ਦਿੱਤੀ ਜਾਊਗੀ। ਹੁਣ ਕਮੈਂਟ ਕਰਕੇ ਤੁਸੀਂ ਵੀ ਜਰੂਰ ਦੱਸਿਓ ਕਿ ਤੁਹਾਡਾ ਇਸ ਦੇ ਬਾਰੇ ਵਿੱਚ ਕੀ ਸੋਚਣਾ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।